ਬਹੁਤ ਲੋਕਾਂ ਨੇ ਕੋਸ਼ਿਸ਼ ਕੀਤੀ ਕਿ ਜਿਹੜੀ ਸ਼੍ਰੀ ਕਾਲ ਤਖਸਾ ਦੇ ਜਥੇਦਾਰ ਸਾਹਿਬ ਨੇ 2 ਦਸੰਬਰ ਨੂੰ ਸੱਤ ਮੈਂਬਰੀ ਕਮੇਟੀ ਬਣਾਈ ਕਿ ਉਹਨੂੰ ਕਿਵੇਂ ਨਾ ਕਿਵੇਂ ਤੋੜ ਦिए ਕਿਵੇਂ ਨਾ ਕਿਵੇਂ ਖਤਮ ਕਰ ਦिए ਮੈਂ ਤਨਵਾਦ ਕਰਦਾ ਪੰਜ ਮੈਂਬਰੀ ਕਮੇਟੀ ਦਾ ਜਿਹੜੇ ਸਟੈਂਡ ਲੈ ਕੇ ਖੜੇ ਰਹੇ ਜੋ ਬਾਦਲਾਂ ਦੇ ਨਾਲ ਜੁੜੇ ਹੋਏ ਸੀ ਉਹ ਜਾ ਕੇ ਛੱਡ ਕੇ ਜਾਇਨ ਕਰਕੇ ਚਲੇ ਗਏ ਉਹਨਾਂ ਨੂੰ ਪਤਾ ਸੀ ਕਿ ਜੇ ਸਭ ਤੋਂ ਸੀਨੀਅਰ ਮੈਂਬਰ ਨੇ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ ਦੇ ਸਭਾ ਕਾ ਪ੍ਰਧਾਨ ਨੇ ਕਿ ਜੇ ਇਹ ਚਲੇ ਗਏ ਤਾਂ ਪੰਥਾ ਆਪਣੇ ਆਪ ਚਲੇ ਜਾਣਗੇ ਪਰ ਜੋ ਸਿੱਖ ਜੋ ਗੁਰੂ ਦਾ ਪਿਆਰਾ ਸ੍ਰੀ ਕਾਲ ਤਕਸਾਲ ਜੁੜਿਆ ਹੋਇਆ ਹੈ ਉਹਦੇ ਹੁਕਮ ਤੋਂ ਬਾਹਰ ਨਹੀਂ ਹੋ ਸਕਦਾ ਉਹ ਤਾਂ ਜੋੜੇ ਛਾੜਨ ਲਾ ਲਵੇ ਉਹ ਜੋ ਮਰਜ਼ੀ ਕੰਮ ਕਰਵਾ ਲਵੇ ਉਹ ਤੇ ਸਿਰ ਨਤਮਤ ਹੋ ਕੇ ਕੰਮ ਕਰਦਾ ਹੈ ਸੋ ਇਹ ਵੀ ਉਸ ਹੁਕਮ ਦੇ ਤਹਿਤ ਸਾਰੇ ਇਕੱਠੇ ਰਹੇ ਕੋਈ ਫਰਕ ਨਹੀਂ ਆਇਆ ਬਹੁਤ ਕੁਝ ਕਿਹਾ ਗਿਆ ਬਹੁਤ ਕੁਝ ਸੁਣਿਆ ਗਿਆ ਪਰ ਇਹ ਆਪਣੇ ਸਟੈਂਡ ਤੇ ਕਾਇਮ ਰਹੇ ਕਿ ਸਾਡੇ ਸ਼੍ਰੀ ਕਲਤਖ ਸਾਹਿਬ ਜੀ ਦਾ ਬਾਹਰ ਨਹੀਂ ਆਹੀ ਜਾ ਸਕਦੇ ਸੋ ਅੱਜ ਇਸ ਚੀਜ਼ ਦੀ ਬਦੌਲਤ ਅੱਜ ਆਪਾਂ ਸਾਰੇ ਜਣੇ ਇਕੱਠੇ ਹੋਏ ਆ ਅੱਜ ਮੇਰਾ ਖਿਆਲ ਹੈ ਕਿ ਇਹਨਾਂ ਤੋਂ ਕਾਪੀਆਂ ਨਹੀਂ ਛਪ ਰਹੀਆਂ ਇੰਨੀ ਡਿਮਾਂਡ ਹੋ ਰਹੀ ਹੈ ਕਾਪੀਆਂ ਦੀ ਜਿੱਥੇ ਜਾਂਦੇ ਆ ਕਾਰ ਤੇ ਜਾਈਏ ਤਾਂ ਕਾਰ 'ਚ ਦਫ਼ਤਰ ਬੈਠ ਜੇ ਤਾਂ ਦਫ਼ਤਰ 'ਚ ਘਰੇ ਵਗ ਜੇ ਕਰੇ ਕਿ ਜੀ ਕਾਪੀਆਂ ਦਿਓ ਕਾਪੀਆਂ ਦਿਓ ਮੈਂ ਤਾਂ ਲੜਦਾ ਸੀ ਕਿ ਯਾਰ ਜੇ ਚਾਹੇ ਦੋ ਦਿਨ ਬਾਅਦ ਸ਼ੁਰੂ ਕਰ ਲੈਂਦੇ ਪਰ ਕਾਪੀਆਂ ਪੂਰੀਆਂ ਛਪਾਉਣੀਆਂ ਸੀ ਕੱਲ ਸਪੈਸ਼ਲੀ ਬੰਦਾ ਭੇਜਿਆ ਲੁਧਿਆਣੇ ਕਿ ਯਾਰ ਪੁੱਸੋ ਕਾਪੀਆਂ ਜਿਉਂ-ਜਿਉਂ ਪ੍ਰਿੰਟ ਹੁੰਦੀਆਂ ਨੇ ਤੂੰ ਕਢਾ ਕੇ ਲੈ ਕੇ ਆ ਐਨਾ ਓਛਾ ਹੈ ਲੋਕਾਂ ਦੇ ਵਿੱਚ ਇੱਕ ਪਾਸੇ ਜੋਰ ਲਾਲਾ ਕੇ ਫਰਜ਼ੀ ਭਰਤੀ ਕਰਕੇ ਬਿਨਾ ਆਧਾਰ ਕਾਰਡ ਤੋਂ ਤੁਹਾਨੂੰ ਪਤਾ ਹੈ ਇਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਕਿ 2 ਦਸੰਬਰ ਨੂੰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਹੋਇਆ ਸੀ ਕਿ ਸੱਤ ਮੈਂਬਰੀ ਕਮੇਟੀ ਭਰਤੀ ਕਰੂਗੀ ਆਧਾਰ ਕਾਰਡ ਦੇ ਨਾਲ ਕਰੂਗੀ ਫਰਜੀ ਭਰਤੀ ਨਹੀਂ ਕਰੂਗੀ ਜੈਨੂਨ ਭਰਤੀ ਕਰੂਗੀ ਪਰ ਉਸ ਤੋਂ ਬਾਅਦ ਉਹ ਆਪਾਂ ਸਾਰਿਆਂ ਨੇ ਸੁਣਿਆ ਕੋਈ ਇਹੋ ਜਿਹਾ ਹੈ ਨਹੀਂ ਜੀ ਨੇ ਨਾ ਸੁਣਿਆ ਹੋਵੇ ਇੱਕ ਫੈਸਲਾ ਦੱਸ ਦੋ ਜਿਹੜੇ ਅੱਜ ਕਹਿ ਰਹੇ ਨੇ ਕਿ ਅਕਾਲ ਤਖਤ ਦਾ 9 ਬਰਸ ਰਹੇ ਨੇ ਜੀ ਇਹ ਇਹ ਕਰ ਰਹੇ ਨੇ ਇੱਕ ਚੀਜ਼ ਦੱਸ ਦੂੰ ਜਿਹੜੀ ਉਹਨਾਂ ਨੇ ਮੰਨੀ ਹੋਵੇ ਉਹਨਾਂ ਨੇ ਕਿਹਾ ਸੀ ਕਿ 3 ਦਿਨ ਦੇ ਵਿੱਚ ਵਿੱਚ ਜਿਨ੍ਹਾਂ ਨੇ ਜਾਇਨ ਕੀਤੇ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਭੇਜ ਦੋ ਕਿ ਕੋਸ਼ਿਸ਼ ਹੀ ਪੇ ਹੋਈ ਨਹੀਂ ਹੋਈ ਅਖੀਰ ਨੂੰ ਮਹੀਨੇ ਬਾਅਦ ਕਹਿੰਦਾ ਕਿ ਜੀ ਅਜੇ ਤੱਕ ਅਕਾਲ ਤਖਤ ਦੇ ਪ੍ਰਧਾਨ ਦੀ ਟਰਮ ਖਤਮ ਹੋ ਗਈ ਸੀ ਤਾਂ ਰਜਾਇਨ ਕੀਤਾ ਇਹਦਾ ਮਤਲਬ ਅਕਾਲ ਤਖਤ ਸਾਹਿਬ ਹੁਕਮ ਨਹੀਂ ਮੰਨਿਆ ਤੜਮਕਦਮ ਹੋ ਗਈ ਸੀ ਤਾਂ ਕਰਕੇ ਬੰਨਿਆ ਇੱਕ ਹੋਰ ਨੂੰ 10 ਸਾਲ ਲਈ ਕੱਢਿਆ ਸੀ ਉਹ ਕਹਿੰਦੇ ਉਹ ਰਜਾਇਨ ਕਰਤਾ ਉਹਦਾ ਰੇਜਨ ਅਕਸੈਪਟ ਕਰ ਲਿਆ ਕੱਢਿਆ ਨਹੀਂ ਜਿਨ੍ਹਾਂ ਨੇ ਹੋਰਾਂ ਨੇ ਰਜਾਇਨ ਕੀਤੇ ਸੀ ਉਹਨਾਂ ਨੇ ਅਜ ਤੱਕ ਵੀ ਰਜਾਇਨ ਨਹੀਂ ਕੀਤੇ ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ بڑا ਫਰਕ ਹੈ ਆ ਹੁਣ ਤੁਸੀਂ ਅੱਜ ਵੀ ਜੀਤ ਖਬਰ ਦੇ ਵਿੱਚ ਬਿਆਨ ਪੜੇ ਹੋਣਗੇ ਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਨੌ ਵਰਤ ਰਹੇ ਨੇ ਜੇ ਸ਼੍ਰੀ ਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਹੈ ਤਾਂ ਉਹਦਾ ਹੁਕਮ ਮੰਨਣਾ ਕੋਈ ਮਾੜੀ ਗੱਲ ਹੈ ਉਹ ਕੀ ਮਾੜੀ ਗੱਲ ਹੈ ਜੋ ਉਹਨਾਂ ਨੇ ਕਿਹਾ ਇਨ ਬਿਨ ਅਸੀਂ ਮੰਨ ਰਹੇ ਹਾਂ 1 ਇੰਚ ਵੀ ਬੁਰਾ ਪ੍ਰਾਨੀ ਹੋ ਰਿਹਾ ਹੈ ਉਹਨਾਂ ਨੂੰ ਦੱਸ ਦਿਓ ਮੁਖਸਰ ਸਾਹਿਬ ਜਾ ਕੇ ਕਹਿੰਦੇ ਅਸਤੋ ਜੀ ਐਵੇਂ ਹਾਂ ਕਰ ਲਈ ਸੀ ਉੱਥੇ ਜੇ ਤੁਸੀਂ ਐਵੇਂ ਹਾਂ ਕਰ ਲਈ ਸੀ ਫਿਰ ਦੱਸੋ ਵੀ ਮਾਫੀ ਕੌਣ ਦੇ ਗਿਆ ਕੋਈ ਬਾਹਰੋਂ ਆ ਕੇ ਦੇ ਗਿਆ ਜਿਹਨੇ ਜਸਵੰਤ ਸਿੰਘ ਸਾਹਿਬ ਨੇ ਜਾ ਕੇ ਵੀਡੀਓ ਬੰਦ ਕੀਤੀ ਸੀ ਉਹ ਝੂਠ ਸੀ ਕੀ ਗੁਰੂਗੰਗਸਾਹਬ ਚੋਰੀ ਨਹੀਂ ਹੋਈ ਕੀ ਗੁਰੂਗੰਗਸਾਹਬ ਦੇ ਅੰਗ ਨਹੀਂ ਪਾੜੇ ਗਏ ਕੀ ਗੋਈ ਨਹੀਂ ਚਲੀ ਕੀ ਡੀਜੀਪੀ ਨਹੀਂ ਲਾਏ ਕਿਹੜੀ ਗੱਲ ਤੋਂ ਮੁਕਰੋਗੇ ਕੇਸੀ ਤਾਂ ਐਵੇਂ ਮੰਨ ਲਗੇ ਸੀ ਜੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਵੱਡਾ ਫਰਕ ਹੈ ਪਰ ਜਿੱਥੇ ਤੁਹਾਡਾ ਆਸ਼ੀਰਵਾਦ ਹੋਵੇ ਤੁਹਾਡੀ ਕਿਰਪਾ ਹੋਵੇ ਉੱਥੇ ਗੱਲਾਂ ਰੁਕ ਨਹੀਂ ਸਕਦੀਆਂ ਉੱਥੇ ਇਹ ਗੱਲ ਖੜ ਨਹੀਂ ਸਕਦੀਆਂ ਕਈ ਵਾਰੀ ਇਹ ਗੱਲ ਚੱਲਦੀ ਹੈ ਕਿ ਜੀ ਤੁਸੀਂ ਵੀ ਤਾਂ ਨਾਲ ਹੀ ਸੀ ਤੁਸੀਂ ਵੀ ਖੀਰ ਖਾਂਦੇ ਰਹੇ ਇੱਕ ਚੀਜ਼ ਤਾਂ ਦੱਸ ਦਿਓ ਅਸੀਂ ਨਾਲ ਸੀ ਤੁਹਾਡੇ ਜੋ ਕੁਝ ਹੋਇਆ ਉਹਦੇ ਵਿੱਚ ਕਿਹਦੀ ਸ਼ਮੂਲੀਅਤ ਸੀ ਕੋਈ ਠੱਗੀ ਮਾਰੀ ਹੈ ਕੋਈ ਥੋੜੀ ਕੀਤੀ ਹੈ ਜੇ ਸਰਕਾਰ ਦੇ ਵਿੱਚ ਵੀ ਰਹੇ ਤਾਂ ਇੱਕ ਚੀਜ਼ ਤਾਂ ਦੱਸ ਦਿਓ ਸਾਡੀ ਕਿ ਵੀ ਇੱਥੇ ਤੁਸੀਂ ਗਲਤ ਕੰਮ ਕੀਤਾ ਸੀ ਜੇ ਕੋਈ ਗਲਤ ਕੰਮ ਕੀਤਾ ਤੁਸੀਂ ਤਾਂ ਬਲੈਕਮੇਲ ਕਰਨ ਨੂੰ ਬੜੇ ਤਕੜੇ ਹੋ ਤੁਸੀਂ ਤਾਂ 1 ਮਿੰਟ ਵੀ ਨਹੀਂ ਸੀ ਲਾਉਣਾ ਅਰੇ ਇਹ ਨਹੀਂ ਕਿ ਅਸੀਂ ਗਲਤੀ ਕੀਤੀ ਤੇ ਦੋ ਦਿਨ ਆਪਣਾ ਬੋਰੀ ਬਿਛਤਾ ਬਣ ਲਿਆ 4 ਸਾਲ ਮਿੰਤਾ ਕਰਦੇ ਰਹੇ ਕਿ ਪੰਥ ਜਿਹਦੀ ਬਦੌਲਤ ਆਪਾਂ ਜਿੱਦੇ ਰਹੇ ਹਾਂ ਜਿਹਦਾ ਨਾਮ ਲੈ ਕੇ ਆਪਾਂ ਲੋਕਾਂ ਜਾਂਦੇ ਰਹੇ ਹਾਂ 20 25% ਬੋਟ ਜਿਹੜੀ ਪੰਥ ਦੇ ਨਾਂ ਤੇ ਪੈਂਦੀ ਸੀ ਕਿ ਪੰਥ ਨੂੰ ਵੋਟ ਪਾਉਣੀ ਹੈ ਪੰਥ ਤੋਂ ਬਾਹਰ ਨਹੀਂ ਜਾਣਾ ਅੱਜ ਤੁਸੀਂ ਉਹਨਾਂ ਨੂੰ ਭੁੱਲੇ ਗਏ ਹੋ ਅਸੀਂ ਕਿਹਾ ਕਿ ਟੈਂਪਰੇਰੀ ਜਾਇਨ ਕਰ ਜਾ ਸੀਮਿੰਨੇ ਖਾਤਰ ਕਰ ਜਾ ਸਾਲ ਖਾਤਰ ਕਰ ਜਾ ਆ ਬੀਬੀ ਜਗੀਰ ਕੌਰ ਬੈਠੇ ਨਾਲ ਸੀ ਮੇਰੇ ਨਾਲ ਕੱਟੋ-ਕੱਟ 10 ਬੰਦੇ ਹੋਰ ਸੀ ਇਹ ਤਾਮੀ ਸਾਹਿਬ ਇਹ ਨਾਲ ਸੀ ਮਲੂਕਾ ਸਾਹਿਬ ਨਾਲ ਸੀ ਚੀਮਾ ਜਿਹੜਾ ਰੋਜ਼ ਬਿਆਨ ਦਿੰਦਾ ਨਾਲ ਸੀ ਬੀੜਾ ਖੈਲੇ ਵੀ ਕਟੋਕੜ 10 ਬੰਦੇ ਸੀ ਅਸੀਂ ਕਿਹਾ じゃ ਟੈਂਪਰੀਰੀ ਛੱਡ ਦੇ ਕਹਿੰਦਾ ਜੇ ਮੈਂ ਛੱਡਤਾ ਬਾਅਦ ਚ ਕੀ ਬਣੂਗਾ ਕੀ ਕਰੋਗੇ ਅਸੀਂ ਕਹਾਂ じゃ ਬੰਦੇ ਮਰ ਜਾਂਦੇ ਨੇ ਫਿਰ ਕੰਮ ਨਹੀਂ ਚੱਲਦੇ ਇਹ ਵੀ ਬਹਿਮ ਐਮ ਐ ਕਿ ਕੰਮ ਖੜ ਜਾਣਗੇ ਨਹੀਂ ਜੇ ਮੈਂ ਆ ਤਾਂ ਠੀਕ ਐ ਜੇ ਮੈਂ ਛੱਡ ਗਿਆ ਫਿਰ ਸਾਰਾ ਕੁਝ ਖਤਮ ਹੋ ਜੂ ਮੈਂ ਪਾਰਟੀ ਤੋਂ ਕੀ ਲੈਣਾ ਕੀ ਲਾਤੀ ਅਸੀਂ ਕਿਹਾ ਵੀ ਚਲੋ ਨਾ ਛੱਡ ਕਟੋਕੜ ਟੱਪਾ ਸਿੱਧੇ ਹੋ ਕੇ ਸ਼੍ਰੀ ਕਾਲ ਤਖਤ ਸਭਤ ਚਲੀਏ ਉੱਥੇ ਬੇਨਤੀ ਕਰੀਏ ਕਿ ਸਾਡੀ ਸਰਕਾਰ ਦੇ ਵਿੱਚ ਆ ਗਲਤੀਆਂ ਹੋਈਆਂ ਨੇ ਜੋ ਹੁਕਮ ਕਰਨਗੇ ਆਪਾਂ ਮੰਨ ਲਈਏ ਕਹਿੰਦੇ ਨਹੀਂ ਉੱਥੇ ਨਹੀਂ ਜਾਣਾ ਬਾਬਾ ਗੁਰਵਖ ਸਿੰਘ ਦੇ ਗੁਰਦੁਆਰ ਸਾਹਿਬ ਜਾ ਕੇ ਅਖੰਡ ਪਾਠ ਸਾਹਿਬ ਕਰਵਾਏ ਭੋਗ ਪਾਇ ਮਾਫੀ ਮੰਗੀ ਬਾਲ ਸਾਹਿਬ ਦੇ ਭੋਗ ਤੇ ਮਾਫੀ ਮੰਗੀ ਵਰਸੀ ਦੇ ਮਾਫੀ ਵਰਸੀ ਦਾ 10 ਵਾਰ ਮੰਗਲੀ ਪਰ ਕਹਿੰਦੇ ਸ੍ਰੀ ਅਕਾਲ ਤਖਤ ਸਾਹਿਬ ਤੇ ਨਹੀਂ ਜਾਣਾ ਕਿਉਂ ਨਹੀਂ ਜਾਣਾ ਕਿਉਂਕਿ ਉੱਥੇ ਨਿਮਾਣਾ ਸਿੱਖ ਹੋ ਕੇ ਜਾਣਾ ਪਹਿਲੇ ਉੱਥੇ ਰਜਾਇਨ ਕਰਕੇ ਜਾਣਾ ਪੈਣਾ ਸਾਨੂੰ ਤਾਂ ਘਰੋਂ ਬਖਸ਼ੀਅਸ਼ ਤਾਂ ਛੱਡੀ ਨਹੀਂ ਸਕਦੇ ਪ੍ਰਧਾਨਗੀ ਕਿਵੇਂ ਛੱਡ ਦਾਂਗੇ ਸੋ ਅਨ ਸਰਦੇ ਨੂੰ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਫਿਰ ਗਏ ਕਿ ਜੀ ਸਾਨੂੰ ਪਤਾ ਹੈ ਸਾਡੀ ਸਰਕਾਰ ਦੇ ਵਿੱਚ ਆ ਗਲਤੀਆਂ ਹੋਈਆਂ ਨੇ ਆ ਲੋਕਾਂ ਨੇ ਵੀ ਸਾਨੂੰ ਸਜ਼ਾ ਦਿੱਤੀ ਹੈ ਇਹ ਨਹੀਂ ਕਿ ਕੱਲੀ ਸ਼੍ਰੀ ਕਲਤਖ ਸਾਹਿਬ ਦੀ ਗੱਲ ਹੈ ਤੁਸੀਂ ਵੀ ਸਾਨੂੰ ਸਜ਼ਾ ਦਿੱਤੀ ਕਦੇ ਪੰਥ ਇੰਨੀ ਬੁਰੀ ਤਰ੍ਹਾਂ ਪਿੱਛੇ ਹਟਿਆ 17 ਦੇ ਵਿੱਚ ਕੀ ਪੋਜੀਸ਼ਨ ਸੀ ਸਾਹਿਬ ਸੁਖਦੇਵ ਸਿੰਘ ਢੀਂਸਾ ਨੇ ਕੀ ਕਿਹਾ ਸੀ ਕਿ ਸੁਖਬੀਨ ਜਦੋਂ 12 ਦੀ ਸਰਕਾਰ ਬਣੀ ਹੈ ਜੱਤ ਤੂੰ ਕਹਿੰਦਾ ਜੀ ਮੇਰੇ ਕਰਕੇ ਬਣੀ ਹੈ ਮੈਂ ਬਣਾਈ ਹੈ ਤੇ ਹੁਣ ਹਾਰੇ ਆ ਉਹ ਵੀ ਤੇਰੇ ਕਰਕੇ ਹਾਰੇ ਹੁਣ ਤੂੰ ਛੱਡ ਜਾ ਪ੍ਰਧਾਨਗੀਓ ਛੱਡਨੀ ਹੈ ਤੂੰ ਘੱਟੋ ਘੱਟ ਵੱਡੇ ਬਾਲਸਾ ਨੂੰ ਬੁਲਾ ਦੇ ਤੇਰਾ ਪਿਓ ਐ ਇਦੋਂ ਵੱਡੀ ਗੱਲ ਤਾਂ ਕੋਈ ਹੋ ਨਹੀਂ ਸਕਦੀ ਇਦੋਂ ਨੇੜ ਤਾਂ ਤਾਂ ਕੋਈ ਹੋ ਨਹੀਂ ਸਕਦੀ ਨਹੀਂ ਜੇ ਮੈਂ ਆ ਇੱਥੇ ਤਾਂ ਹੀ ਆ ਕਿਸੇ ਗੱਲ ਤੇ ਨਿਆਏ ਸੋਖੀਰ ਵਿੱਚ ਜੋ ਲੋਕਾਂ ਨੇ ਹਾਲ ਕੀਤਾ ਉਹ ਆਪਾਂ ਦੇਖ ਹੀ ਲਿਆ ਉਹ ਤੋਂ ਬਾਅਦ ਦੇ ਵਿੱਚ ਇਲੈਕਸ਼ਨ ਆਈ 19 ਦੀ 19 ਦੇ ਵਿੱਚ ਆਪਾਂ ਦੇਖਿਆ ਕੀ ਹਾਲ ਹੋਇਆ ਬੀਬੀ ਜ਼ਗੀਰ ਕੌਰ ਨੂੰ ਕਹਿੰਦੇ ਬੀਬੀ ਜ਼ਗੀਰ ਕੌਰ ਵੀ ਇਲੈਕਸ਼ਨ ਲੜੀ ਸੀ ਕਿ ਜਿੱਤਣਗੇ ਤਾਂ ਦੋ ਹੀ ਤੀਆਂ ਨਹੀਂ ਜਿੱਤ ਸਕਦਾ ਜਦੋਂ ਤੁਹਾਡੀ ਪਾਰਟੀ ਤੁਹਾਡਾ ਆਪਣਾ ਪ੍ਰਧਾਨ ਕਹੇ ਕਿ ਦੋ ਬੰਦੇ ਤੋਂ ਵੱਧ ਜਿੱਤ ਨਹੀਂ ਸਕਦਾ ਫਿਰ ਉਤੋਂ ਕੀ ਆਸ ਪਾਲੋਗੇ ਤੁਸੀਂ ਉਹਦਾ ਕੀ ਕਾਰਨ ਸੀ ਕਿ ਦੋ ਬੰਦੇ ਕਿਉਂ ਜਿੱਤਣਗੇ ਕਿਉਂਕਿ ਅਮਰਿੰਦਰ ਸਿੰਘ ਨੂੰ ਵੀ ਜੁਮਦਾ ਰੱਖਣਾ ਸੀ ਜੇ ਅਮਰਿੰਦਰ ਮਰ ਗਿਆ ਅਮਰਿੰਦਰ ਛੱਡ ਗਿਆ ਉਹ ਤਾਂ ਪ੍ਰਧਾਨਗੀ ਖੋਲੀ ਫਿਰ ਸਾਡੀ ਗੱਲ ਨਹੀਂ ਬਣੀ ਕਿਉਂਕਿ ਉਹਨੇ ਸਾਰੇ ਕੇਸ ਦੱਬੇ ਹੋਏ ਸੀ ਇੱਕ ਵੀ ਦਾਦੋ ਜਿਹੜਾ ਕੁਝ 2002 ਦੇ ਵਿੱਚ ਹੋਇਆ ਉਸ 17 ਦੇ ਵਿੱਚ ਹੋਇਆ ਸੋਚਿਆ ਕਿਸੇ ਨੇ ਸਾਰਿਆਂ ਨੂੰ ਪਤਾ ਹੈ ਮੈਂ ਵੀ ਇਲੈਕਸ਼ਨ ਲੜਿਆ ਸੀ ਮੈਨੂੰ ਆ ਕੇ ਇਹਨ ਦਾ ਬਹੁਤ ਨੇੜੇ ਆ ਬੰਦਾ ਸੀ ਕਹ ਰਖੜਾ ਸਾਹਿਬ ਪੈਸੇ ਨਾ ਲਾਓ ਇਲੈਕਸ਼ਨ ਤੇ ਮੈਂ ਪੁੱਛਿਆ ਵੀ ਕਿਉਂ ਨਾ ਲਈਏ ਇਲੈਕਸ਼ਨ ਤੇ ਪੈਸੇ ਵੀ ਲੜ ਰਹੇ ਹਾਂ ਉਹ ਕਹਿੰਦਾ ਜੀ ਵੱਡੇ ਘਰਾਂ ਦਾ ਸਮਝੌਤਾ ਹੋ ਗਿਆ ਉੱਥੇ ਕੀ ਕਰੋਗੇ ਤੁਸੀਂ ਸੋ ਇਹ ਗੱਲਾਂ ਕਰਕੇ ਜਿਹੜਾ ਪੰਥ ਹੈ ਉਹ ਥੱਲੇ ਆਇਆ ਇਹ ਨਹੀਂ ਕਿ ਅਸੀਂ ਇੱਕੋ ਦਿਨ ਦੇ ਵਿੱਚ ਥੱਲੇ ਆ ਗਏ ਬੜਾ ਸਮਾਂ ਲੱਗਿਆ ਇਹਨੂੰ ਫਿਰ 19 ਤੋਂ ਬਾਅਦ 22 ਆਈ ਤਿੰਨੇ ਰਹਿ ਗਏ ਉਹਨਾਂ ਚੋਂ ਇੱਕ ਤਾਂ ਤੁਹਾਡੇ ਕੋਲ ਬੈਠਾ ਹੈ ਇੱਕ ਆਪਸ ਚ ਚਲੇ ਗਿਆ ਤੀਜਾ ਢਾਮਾ ਡੋਲ ਹੈ ਕਦੇ ਉੱਧਰ ਹੈ ਕਦੇ ਉੱਧਰ ਹੈ ਦੱਸ ਦੋ ਕੀ ਰਹਿ ਗਏ ਸਾਡੇ ਕੋਲ ਆ ਜਿਹੜੀ ਇਲੈਕਸ਼ਨ ਬਠਿੰਡੇ ਦੀ ਜਿੱਤੀ ਸਾਰੇ ਪੰਜਾਬ ਚ ਕੰਪਰਮਾਈਜ਼ ਕਰਕੇ ਰਾਜਾ ਬੜਿੰਗ ਉਥੋਂ ਇਲੈਕਸ਼ਨ ਨਹੀਂ ਸੀ ਲੜ ਸਕਦਾ ਕੀ ਕਰਨ ਸੀ ਉਹਨੂੰ ਕੱਢਣ ਦਾ ਕਹੇ ਸੋਚ ਕੇ ਦੇਖੋ ਵੀ ਉਹਨੂੰ ਉਥੋਂ ਕਿਉਂ ਕੱਢਿਆ ਫਿਰ ਸ਼ੋਮਨੀ ਕਮੇਟੀ ਦੀ ਇਲੈਕਸ਼ਨ ਹੋਈ ਉਹਦੇ ਵਿੱਚ ਚਾਰੇ ਪਾਰਟੀਆਂ ਨਾਲ ਸਮਝੌਤਾ ਕੀਤਾ ਜਦੋਂ ਚਾਰ ਬਾਈ ਇਲੈਕਸ਼ਨਾਂ ਹੋਈਆਂ ਨੇ ਚਾਰਾਂ ਨਾਲ ਸਮਝੌਤਾ ਕੀਤਾ ਆਪ ਆਇਆ ਨਹੀਂ ਵੀ ਉਹਨਾਂ ਨੂੰ ਵੋਟਾਂ ਪਈਆਂ ਬੀਜੇਪੀ ਨੇ ਵੀ ਉਹਨਾਂ ਨੂੰ ਵੋਟਾਂ ਪਾਈਆਂ। ਤੰਗਸ ਜੀ ਨੇ ਵੀ ਉਹਨਾਂ ਨੂੰ ਵੋਟਾਂ ਪਾਈਆਂ। ਸੋ ਜਿੱਥੇ ਅਹੀਆਂ ਜੀਆਂ ਗੱਲਾਂ ਹੋਣ ਉੱਥੇ ਸੋਚ ਸਕਦੇ ਹੋ ਕਿ ਪਾਰਟੀ ਅੱਗੇ ਵਧੂਗੀ। ਇਹ ਤਾਂ ਮੈਂ ਸਮਝਦਾ ਕਿ ਗੁਰੂ ਨੇ ਕਿਰਪਾ ਕੀਤੀ ਹੈ। ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ ਕਿ ਸ੍ਰੀ ਕਾਲ ਤਖਤ ਸੱਜ ਗਏ ਤੇ ਉੱਥੋਂ ਹਕੂਮਨਾਮਾ ਹੋਇਆ ਤੇ ਅੱਜ ਗੁਰੂ ਨੇ ਕਿਰਪਾ ਕੀਤੀ ਅੱਜ ਤੁਸੀਂ ਦੇਖ ਰਹੇ ਹੋ ਕਿ ਕਿੱਡੇ-ਕਿੱਡੇ ਕੱਠ ਅੱਜ ਧੰਨਵਾਦ ਕਰਦੇ ਆਂ।